ਹਾਥ ਦੇ ਤੂੰ ਰਾਖੈ, ਹਾਥ ਦੇ ਤੂੰ ਰਾਖੈ। ਜਿਸ ਜਨ ਉਪਰ ਤੇਰੀ ਕਿਰਪਾ, ਜਿਸ ਜਨ ਉਪਰ ਤੇਰੀ ਕਿਰਪਾ, ਤਿਸ ਕੋ ਬਿਪਨਾ ਕੋ ਪਾਖੈ। ਤਿਸ ਕੋ ਬਿਪਨਾ ਕੋ ਪਾਖੈ, ਤਿਸ ਕੋ ਬਿਪਨਾ ਕੋ ਪਾਖੈ।
ਅੱਜ ਮਹਾਰਾਜ ਦੇ ਦਰਸ਼ਨ ਕਰਨ ਆਏ ਹਾਂ ਔਰ ਆਸ਼ੀਰਵਾਦ ਲੈਣ ਆਏ ਹਾਂ। ਸਾਡੀ ਫਿਲਮ ਜਿਹੜੀ ਇੱਕ ਮਾਰਚ ਨੂੰ ਰਿਲੀਜ਼ ਹੋਣ ਵਾਲੀ ਹੈ, ਪੰਜਾਬੀ ਦੀ ਪਹਿਲੀ ਹਾਰਰ ਕਾਮੇਡੀ ਫਿਲਮ, ਜਿਹਦੇ 'ਚ ਹਸਾਵਾਂਗੇ ਵੀ, ਡਰਾਵਾਂਗੇ ਵੀ, BooooMainDargi। ਉਹਦੇ ਵਾਸਤੇ ਆਸ਼ੀਰਵਾਦ ਲੈਣੇ ਹੈ ਕਿ ਚੜ੍ਹਦੀ ਕਲਾ ਦੇ ਵਿੱਚ ਸਾਰੀ ਟੀਮ ਦਾ ਰਵੇ ਔਰ ਫਿਲਮ ਚੱਲੇ, ਸਾਰਿਆਂ ਨੂੰ ਪਸੰਦ ਆਵੇ। ਇਹੀ ਹੈ ਜੀ ਕਿ ਮਾਲਕ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਔਰ ਜੋ ਵੀ ਆ ਮੰਗਾਂ ਸਾਡੀਆਂ ਸਰਕਾਰ ਵਾਸਤੇ, ਸਰਕਾਰ ਲਈ ਔਰ ਸਾਡੀਆਂ ਸਾਰੀਆਂ ਪੂਰੀਆਂ ਹੋਣ ਤੇ ਜਲਦੀ ਤੋਂ ਜਲਦੀ ਇਹ ਸੰਘਰਸ਼ ਖਤਮ ਹੋਵੇ ਔਰ ਸਾਰੇ ਸੁਖੀ ਸਾਂਦੀ ਆਪੋ ਆਪਣੇ ਘਰਾਂ ਨੂੰ।
ਯੋਗਰਾਜ ਸਿੰਘ ਸੁਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਰ ਕੇ ਜੋ ਇੱਥੇ ਆਉਣਾ ਤੇ ਜਿਉਂਦੇ ਜੀ ਆ ਜੀ ਤੇ ਚੰਗਾ ਤਾਂ ਘਰ ਹੀ ਹੈ, ਇਹੀ ਘਰ ਹੈ ਅਸਲੀ। ਜਿਹੜਾ ਤੁਸੀਂ ਸਵਾਲ ਪੁੱਛਿਆ, ਇਹੀ ਬਾਪੂ ਨੇ, ਇਹੀ ਵੱਡ ਵਡੇਰੇ ਨੇ, ਇਹੀ ਸ਼ਹੀਦ ਸਿੰਘ ਨੇ, ਬਾਬਾ ਦੀਪ ਸਿੰਘ ਜੀ ਬਾਪੂ ਜੀ ਮੇਰੇ। ਤੇ ਮੈਂ ਤਾਂ ਇਸ ਦਰ ਦਾ ਭਾਈ ਕੂਕਰ ਆ, ਕੁੱਤਾ, ਤੇ ਇੰਨੀ ਕੁ ਜੋਗਾ ਬਸ ਰੱਬ ਮੈਨੂੰ ਬਣਾ ਦੇਵੇ ਵੀ ਜੇ ਮਰਾਂ ਤਾਂ ਤੇਰੇ ਚਰਨਾਂ 'ਚ ਆ ਜਾ, ਬਸ ਇੰਨੀ ਕਿਰਪਾ, ਹੁਕਮ ਕਰੋ।
ਯੋਗਰਾਜ ਜੀ, ਇਹ ਪਿਕਚਰ
ਪਹਿਲਾਂ ਤਾਂ ਬਾਈ ਜੀ ਗੁਰੂ ਮਹਾਰਾਜ ਦੀ ਬੜੀ ਕਿਰਪਾ ਹੈ ਕਿ ਪੰਜਾਬੀਅਤ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਔਰ ਸਾਰਾ ਪੰਜਾਬ, ਸਾਰਾ ਦੇਸ਼, ਸਾਰਾ ਮੈਨੂੰ ਬੜਾ ਹਮ ਪਿਆਰਾ ਹੈ। ਹਰੇਕ ਬੰਦੇ ਦੀ ਡਿਊਟੀ ਲੱਗੀ ਹੈ ਤੇ ਮੇਰਾ ਖਿਆਲ ਮੇਰੀ ਡਿਊਟੀ ਲੱਗੀ ਹੈ ਵੀ ਫਿਲਮਾਂ ਦੇ ਵਿੱਚੋਂ ਦੀ ਆਪਾਂ ਆਪਣੀ ਪੰਜਾਬੀਅਤ ਨੂੰ ਕਾਇਮ ਕਰਨਾ। ਮੈਂ ਕੋਸ਼ਿਸ਼ ਕਰ ਰਿਹਾ ਬਵੰਜਾ ਤਰਵੰਜਾ ਸਾਲ ਤੋਂ, ਲੇਕਿਨ ਤਰ੍ਹਾਂ ਤਰ੍ਹਾਂ ਦੀਆਂ ਫਿਲਮਾਂ ਬਣੀਆਂ ਜੀ। ਇਸ ਫਿਲਮ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਗੱਲ ਆ, ਉਹ ਵੈਸੇ ਲੋਕੀ ਹੱਸ ਵੀ ਪੈਂਦੇ, ਪਰ ਤੁਹਾਡੇ ਲਈ ਵੀ ਬੜੀ ਕਮਾਲ ਦੀ ਗੱਲ ਹੋਊਗੀ ਵੀ ਚਾਰ ਪੰਜਾਬੀ ਇਕੱਠੇ ਬਹਿ ਕੇ ਰਾਜੀ ਨਹੀਂ ਹੁੰਦੇ, ਤੇ ਜੇ ਬਵੰਜਾ ਕਲਾਕਾਰ ਪੰਜਾਬ ਦੇ ਇਕੱਠੇ ਕੰਮ ਕਰ ਰਹੇ, ਕਮਾਲ ਹੈ, ਬੜਾ ਵੱਡਾ ਅਜੂਬਾ ਹੈ ਮੇਰੇ ਲਈ ਤਾਂ। ਲੇਕਿਨ ਇੰਨੇ ਸਾਰੇ ਇਕੱਠੇ ਹੋ ਕੇ ਇਹਨਾਂ ਨੇ ਜਿਹੜਾ ਇੱਕ ਦੂਜੇ ਦਾ ਸਾਥ ਦਿੱਤਾ ਹੈ, ਪ੍ਰੋਡਿਊਸਰ ਦਾ ਸਾਥ ਦਿੱਤਾ ਹੈ, ਇਸ ਫਿਲਮ ਨੂੰ ਇੱਕ ਮੁਕਾਮ 'ਤੇ ਲੈ ਕੇ ਗਏ। ਬੜੀਆਂ ਤਕਲੀਫਾਂ ਇਸ ਫਿਲਮ ਦੇ ਵਿੱਚ ਆਈਆਂ, ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਤੁਹਾਡੇ ਵਰਗੇ ਸੱਜਣਾਂ ਨੇ ਕਿਰਪਾ ਕੀਤੀ ਤੇ ਫਿਲਮ ਜਿਹੜੀ ਹੈ ਇਹ ਸਿਰੇ ਚੜ੍ਹੀ। ਤੇ ਪ੍ਰੋਡਿਊਸਰ ਬੜੇ ਹੀ ਨਫੀਸ ਬੰਦੇ, ਬੜੇ ਚੰਗੇ ਬੰਦੇ ਹੈ। ਸੋ ਇਸ ਗੱਲ ਦੀ ਬੜੀ ਖੁਸ਼ੀ ਹੈ ਵੀ ਸਾਰਿਆਂ ਨੇ ਇਕੱਠੇ ਹੋ ਕੇ ਇਸ ਫਿਲਮ ਨੂੰ ਉਭਾਰਿਆ। ਤੇ ਇਸ ਫਿਲਮ ਦੇ ਵਿੱਚ ਮੇਰਾ ਮੈਂ ਕਹਿਣ ਦਾ ਮਤਲਬ ਵੀ ਹੁਣ ਆਪਾਂ ਇੱਥੇ ਆਏ ਹਾਂ, ਸਕੂਨ ਬੜਾ ਆਪਾਂ ਨੂੰ, ਅਤੇ ਫਿਲਮ ਵੀ ਆਪਾਂ ਦੇਖੀ ਤਾਂ ਆਪਾਂ ਨੂੰ ਸਕੂਨ ਹੋਵੇ, ਆਪਾਂ ਹੱਸੀਏ ਖੇਡੀਏ, ਹੱਸਣਾ ਖੇਡਣਾ ਮਨ ਕਾ ਚਾਓ। ਅਤੇ ਇਸ ਫਿਲਮ ਦੇ ਵਿੱਚ ਇਹ ਹਾਸਾ ਖੇਡਾ ਤਾਂ ਹੈਗਾ ਹੀ ਹੈਗਾ, ਪਰ ਇੱਕ ਬੜਾ ਅੱਛਾ ਕੰਟੈਂਟ ਆ ਲਾਈਫ ਦੇ ਵਿੱਚ, ਜਿੱਦਾਂ ਹੋਰਰ ਕਾਮੇਡੀ ਪਹਿਲੀ ਵਾਰੀ ਆਈ ਹੈ। ਸੋ ਮੈਂ ਸਮਝਦਾ ਕਿ ਸਾਡਾ ਫਰਜ਼ ਬਣਦਾ ਸਾਰਿਆਂ ਦੇ, ਅਸੀਂ ਜਿੰਨੀ ਕੌਮ ਹੈ, ਜਿੰਨੇ ਆਪਣੇ ਲੋਕ ਨੇ, ਉਹਨਾਂ ਨੂੰ ਐਂਟਰਟੇਨ ਕਰ ਸਕੀਏ, ਹਸਾ ਸਕੀਏ, ਉਹਨਾਂ ਦੇ ਦੋ ਘੜੀ ਦੋ ਘੰਟੇ ਵਾਸਤੇ ਦੁੱਖ ਦੂਰ ਕਰ ਸਕੀਏ, ਪ੍ਰੈਸ਼ਰ ਦੂਰ ਕਰ ਸਕੀਏ। ਮੇਰਾ ਤਾਂ ਇਹੀ ਮਕਸਦ ਰਹਿੰਦਾ ਜੀ। ਸਾਰੇ ਦੇਸ਼ ਨੇ ਬੜਾ ਸਾਥ ਦਿੱਤਾ ਜੀ, ਤੁਸੀਂ ਮੁਆਜ਼ਮ ਪ੍ਰੈਸ ਵਾਲਿਆਂ ਨੇ ਬੜਾ ਸਾਥ ਦਿੱਤਾ। ਸਾਰੇ ਦੇਸ਼ ਦੇ ਕਿਸਾਨਾਂ ਦਾ ਸਵਾਲ ਹੈ, ਕੋਈ ਇਕੱਲੇ ਕਿਸੇ ਇੱਕ ਪੰਜਾਬ ਦਾ ਸਵਾਲ ਨਹੀਂ, ਕਿਸੇ ਯੂਪੀ ਦਾ ਸਵਾਲ ਨਹੀਂ, ਸਾਰੇ ਦੇਸ਼ ਜਿਹੜੇ ਵਾਸਤੇ ਕਿਸਾਨ ਹੈ। ਕਿਸਾਨ ਖੇਤੀ ਕਰਦਾ ਹੈ, ਕਿਸਾਨ ਅਨਾਜ ਦਿੰਦਾ, ਤਾਂ ਬਿਲਡਿੰਗਾਂ 'ਤੇ ਅਨਾਜ ਉੱਗਦੇ ਨਹੀਂ। ਅਤੇ ਜੇ ਭੁੱਖੇ ਮਰਨਾ ਤਾਂ ਤੁਸੀਂ ਕਿਸਾਨਾਂ ਨੂੰ ਰੌਂਦ ਦਿਓ, ਅਤੇ ਜੇ ਜਿਉਣਾ, ਸਾਹ ਲੈਣੇ ਹੈ, ਗੁਰੂ ਨੂੰ ਜਾ ਕੇ ਦਰਸ਼ਨ ਦੇਣੇ, ਉਹਦੀ ਕਚਹਿਰੀ 'ਚ ਖੜ੍ਹੇ ਹੋਣਾ, ਤਾਂ ਫਿਰ ਕਿਸਾਨਾਂ ਦੇ ਸਾਥ ਮੈਂ ਪਹਿਲਾਂ ਵੀ ਖੜ੍ਹਾ ਸੀ, ਅੱਜ ਵੀ ਖੜ੍ਹਾ, ਅਤੇ ਸ਼ਹੀਦ ਵੀ ਹੋ ਜਾ, ਮਰ ਵੀ ਜਾਵਾਂ, ਤਾਂ ਵੀ ਕਿਸਾਨਾਂ ਦੇ ਪੰਜਾਬ ਦੀ ਧਰਤੀ ਦੇ ਨਾਲ ਰਹਿਣਾ। ਇਕੱਲੇ ਪੰਜਾਬ ਦੀ ਗੱਲ ਨਹੀਂ, ਸਾਰੇ ਹਿੰਦੁਸਤਾਨ ਦੀ ਗੱਲ ਹੈ। ਮੈਂ ਬੜੀ ਵਾਰੀ ਇਹ ਗੱਲ ਕਹੀ ਹੈ, ਦੇਸ਼ ਸਾਡਾ, ਕਿਸੇ ਦੇ ਬਾਪ ਦਾ ਨਹੀਂ। ਕਿਸੇ ਨੇ ਰਜਿਸਟਰੀ ਨਹੀਂ ਕਰਾਈ, ਕਰਾਈ ਹੈ ਹੈਗੀ ਨਾ। ਹਿੰਦੁਸਤਾਨ ਐਡਾ ਵੱਡਾ ਵਿਸ਼ਾਲ ਦੇਸ਼, ਸਾਰੇ ਆਪਾਂ ਇਕੱਠੇ, ਸਾਰੇ ਧਰਮ ਵਾਲੇ, ਸਾਰੇ ਵਰਗ ਵਾਲੇ ਬੰਦੇ ਆਪਾਂ ਇਕੱਠੇ ਰਹਿੰਦੇ ਹਾਂ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇਹ ਇੱਕ ਰਾਜਾ ਗੱਦੀ 'ਤੇ ਬੈਠ ਕੇ ਇਹੋ ਜਿਹਾ ਹੋਣਾ ਚਾਹੀਦਾ ਕਿ ਭੁੰਜੇ ਬਹਿ ਕੇ ਆਖੇ, ਭਾਈ ਤੂੰ ਰੋਟੀ ਖਾਧੀ ਹੈ ਤਾਂ ਮੇਰੇ ਢਿੱਡ 'ਚ ਪਾ ਦੇ, ਨਹੀਂ ਤਾਂ ਮੈਂ ਨਹੀਂ ਰੋਟੀ ਖਾਣੀ। ਅੱਜ ਮੈਨੂੰ ਇੱਕ ਗੱਲ ਬੜੀ ਚੰਗੀ ਲੱਗੀ, ਬਾਕੀ ਤਾਂ ਰੱਬ ਜਾਣਦਾ। ਸਵੇਰੇ ਸਵੇਰੇ ਇੱਕ ਵੀਡੀਓ ਆਈ ਮੇਰੇ ਕੋਲ ਭਗਵੰਤ ਮਾਨ ਜੀ ਦੀ, ਬੜਾ ਚੰਗਾ ਲੱਗਿਆ, ਬੜਾ ਠੋਕ ਕੇ ਉਹਨਾਂ ਨੇ ਗੱਲ ਕਹੀ ਕਿ ਮੈਂ ਇਹੋ ਜਿਹੀਆਂ ਕੁਰਸੀਆਂ ਨੂੰ ਲੱਤ ਮਾਰਦਾ, ਭਾਵੇਂ ਫਲਾਨਾ ਧਮਕਾ ਜੇ, ਮੈਂ ਪੰਜਾਬ ਦੇ ਲੋਕਾਂ ਨਾਲ ਖੜ੍ਹਾ, ਪੰਜਾਬ ਵਾਸੀਆਂ ਨਾਲ ਖੜ੍ਹਾ। ਬੜਾ ਚੰਗਾ ਲੱਗਿਆ। ਕੈਰੋਂ ਸਾਹਿਬ ਤੋਂ ਬਾਅਦ, ਪ੍ਰਤਾਪ ਸਿੰਘ ਕੈਰੋਂ ਤੋਂ ਬਾਅਦ ਮੈਨੂੰ ਕੋਈ ਪਹਿਲਾ ਐਸਾ ਸੀ ਐਮ ਨੇ ਸਟੇਟਮੈਂਟ ਦਿੱਤੀ ਹੈ। ਬਾਕੀ ਖੁਦਾ ਜਾਣਦਾ, ਗੁਰੂ ਘਰ ਜਾਣਦਾ, ਅਤੇ ਲੇਕਿਨ ਚੰਗਾ ਲੱਗਿਆ। ਔਰ ਮੈਂ ਸਮਝਦਾ ਸਾਰਿਆਂ ਨੂੰ ਕਿਸਾਨਾਂ ਦੇ ਨਾਲ ਖੜ੍ਹਨਾ ਚਾਹੀਦਾ। ਕੋਈ ਆਪਣਾ ਤਾਂ ਤੁਹਾਡਾ ਸਵਾਲ ਨਹੀਂ, ਇਹ ਸਾਰੇ ਦੇਸ਼ ਦਾ ਸਵਾਲ ਹੈ।
ਜਿਵੇਂ ਕਿ ਕੀਤੀ ਹੈ, ਆਪਸ ਦੇ ਵਿੱਚ ਲੜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪੰਜਾਬ ਤੇ ਹਰਿਆਣਾ ਨੂੰ।
ਨਹੀਂ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਮੈਂ ਬੜੀ ਵਾਰੀ ਕਿਹਾ ਹੈ ਕਿ ਤਪੋ ਰਾਜ ਰਾਜੋ ਨਰਕ ਨਹੀਂ ਹੋਣਾ ਚਾਹੀਦਾ, ਤਪੋ ਰਾਜ ਰਾਜੋ ਫਕੀਰੀ ਹੋਣੀ ਚਾਹੀਦੀ ਹੈ। ਅਤੇ ਆਪਾਂ ਆਪਣੇ ਘਰਾਂ 'ਚ ਬਾਰਡਰ ਬਣਾਵਾਂਗੇ। ਅੱਗੇ ਹਿੰਦੁਸਤਾਨ ਦੀ ਵੰਡ ਘੱਟ ਹੋਈ ਹੈ, ਆਪਾਂ ਪਾਕਿਸਤਾਨ ਬਣਾ ਤਾ, ਗੋਰੇ ਬਣਾ ਕੇ ਚਲੇ ਗਏ। ਆਪਾਂ ਆਪਣੇ ਭਾਈਆਂ ਨੂੰ ਅਲੱਗ ਕਰਤਾ, ਕਿੱਡਾ ਵੱਡਾ ਹਿੰਦੁਸਤਾਨ ਦੇਸ਼ ਤਿੱਬਤ ਤੱਕ ਉਹ ਆਪਾਂ ਅਲੱਗ ਕਰਤਾ। ਹੁਣ ਆਪਾਂ ਇਹੋ ਜਿਹੇ ਬਾਰਡਰ ਬਣਾ ਕੇ ਤਾਂ ਆਪਾਂ ਦੀਗੇ ਦੂਜੇ ਦਿਲਾਂ 'ਚ ਫਰਕ ਪਾਉਣਾ, ਇਹ ਫਰਕ ਨਹੀਂ ਪੈਣਾ। ਇਸ ਦੇਸ਼ ਦੇ ਵਿੱਚ ਕਦੇ ਵੀ ਡਿਕਟੇਟਰਸ਼ਿਪ ਅਤੇ ਛਿੱਤਰਾਂ ਨਾਲ ਕੰਮ ਨਹੀਂ ਚੱਲਣਾ, ਇੱਥੇ ਚੱਲਣਾ ਕੰਮ ਪਿਆਰ ਨਾਲ, ਸਤਿਕਾਰ ਨਾਲ, ਭਾਈਚਾਰੇ ਨਾਲ। ਮੈਂ ਤਾਂ ਕਹਿੰਦਾ ਵੀ ਸਾਰੇ ਬੰਦੇ ਇੱਕ ਵੱਡਾ ਸਾਰਾ ਬਾਟਾ ਭਰ ਲਓ ਅਤੇ ਇੱਕ ਇੱਕ ਗਲਾਸ ਖੂਨ ਦਾ ਸਾਰੇ ਪਾਓ ਅਤੇ ਵਿੱਚ ਦਈਏ ਮਿਲਾ, ਅਤੇ ਫਿਰ ਮੈਨੂੰ ਕੋਈ ਦੱਸੇ ਭਾਈ ਇਹ ਖੂਨ ਕਿਹਦਾ।
ਦੇਖੋ, ਆਲਵੇਜ਼ ਜਦੋਂ ਵੀ ਕੋਈ ਫਿਲਮ ਆਉਂਦੀ ਹੈ ਜਾਂ ਸਾਡਾ ਕੋਈ ਵੀ ਚੰਗਾ ਕੰਮ ਹੁੰਦਾ, ਅਸੀਂ ਇੱਥੇ ਆ ਕੇ ਮੱਥਾ ਟੇਕਦੇ ਹਾਂ, ਬਾਬਾ ਜੀ ਦੇ ਦਰਬਾਰ ਦੇ ਵਿੱਚ ਹਮੇਸ਼ਾ ਹਾਜ਼ਰੀ ਲਵਾਉਂਦੇ ਹਾਂ, ਹੈ ਨਾ। ਅਤੇ ਹੁਣ ਸਾਡੀ ਫਿਲਮ ਆ ਰਹੀ ਹੈ ਅਤੇ ਸਾਡਾ ਫਰਜ਼ ਬਣਦਾ ਕਿ ਅਸੀਂ ਚੰਗੀ ਥਾਂ ਤੋਂ ਆਪਣੀ ਫਿਲਮ ਦੀ ਸ਼ੁਰੂਆਤ ਕਰੀਏ ਅਤੇ ਅਸੀਂ ਆਪਣੀ ਜਿਹੜੀ ਮੇਰਾ ਜਿਹੜਾ ਫਸਟ ਡੇ ਆ, ਅੱਜ ਫਸਟ ਡੇ ਹੈ ਤੇ ਮੈਂ ਦਰਬਾਰ ਸਾਹਿਬ ਤੋਂ ਪ੍ਰਮੋਸ਼ਨ ਸ਼ੁਰੂ ਕਰ ਰਹੀ ਹਾਂ।
ਕਿਸ ਤਰ੍ਹਾਂ ਦਾ ਪਿਕਚਰ 'ਚ ਕੀ ਖਾਸ ਹੈਗਾ?
ਕਿਵੇਂ ਦਾ ਸਕੂਨ ਮਿਲਦਾ ਇੱਥੇ ਆ ਕੇ?
ਬਹੁਤ ਜ਼ਿਆਦਾ ਸਕੂਨ ਮਿਲਦਾ ਆਲਵੇਜ਼ ਜਦੋਂ ਵੀ ਆਈਦਾ। ਤੇ ਮੈਨੂੰ ਅੱਜ ਹੀ ਅਨੀਤਾ ਮੈਮ ਕਹਿ ਰਹੇ ਸੀ, ਕਹਿੰਦੇ ਵੀ ਜਦੋਂ ਤੂੰ ਦੁਬਾਰਾ ਆਏਂਗੀ ਨਾ, ਕਹਿੰਦੇ ਮੈਂ ਤੈਨੂੰ ਉਸ ਟਾਈਮ ਲੈ ਕੇ ਆਉਣਾ ਵੀ ਰਾਤ ਦੇ ਦੋ ਵਜੇ। ਤੇ ਮੈਂ ਪੱਕਾ ਹੁਣ ਪਲਾਨ ਬਣਾ ਲਿਆ ਕਿ ਜਦੋਂ ਮੈਂ ਆਉਣਾ ਤੇ ਉਦੋਂ ਮੈਂ ਬਹੁਤ ਅਰਲੀ ਮਾਰਨਿੰਗ ਇੱਥੇ ਆਉਣਾ ਚਾਹੁੰਦੀ ਹਾਂ ਤੇ ਬੈਠਣਾ ਚਾਹੁੰਦੀ ਹਾਂ ਇੱਥੇ ਆ ਕੇ।
ਜੇ ਅਸੀਂ ਪਿਕਚਰ ਦੀ ਗੱਲ ਤੁਸੀਂ।
ਦੇਖੋ, ਪਿਕਚਰ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ, ਕਾਮੇਡੀ ਮੂਵੀ ਆ, ਬਹੁਤ ਸਾਰੇ ਵਧੀਆ ਵਧੀਆ ਆਰਟਿਸਟ ਨੇ ਜਿਹੜੇ ਕੰਮ ਕਰ ਰਹੇ ਆ ਇਸ ਫਿਲਮ ਦੇ ਵਿੱਚ, ਤੇ ਅਲੱਗ ਤਰ੍ਹਾਂ ਦਾ ਕਨਸੈਪਟ ਹੈ ਜਿਹਦੇ ਵਿੱਚ ਹੋਰਰ ਵੀ ਆ ਤੇ ਫਨੀ ਵੀ ਆ, ਤੇ ਸਾਰੀਆਂ ਚੀਜ਼ਾਂ ਦਾ ਮਿਕਸ ਤੁਹਾਨੂੰ ਜਿਹੜਾ ਹੈ ਪੈਕੇਜ ਇਸ ਫਿਲਮ ਦੇ ਵਿੱਚ ਵੇਖਣ ਨੂੰ ਮਿਲੂਗਾ। ਇਸ ਫਿਲਮ ਦੀ ਮੋਹਾਲੀ, ਚੰਡੀਗੜ੍ਹ ਦੇ ਨੇੜੇ ਤੇੜੇ ਤੇ ਮਲੇਰਕੋਟਲਾ।
ਇਹਦੇ ਵਿੱਚ ਮੈਨੂੰ ਵੀ ਬੜਾ ਮਜ਼ਾ ਆਇਆ ਰੋਲ ਕਰਕੇ। ਥੋੜ੍ਹਾ ਹੈ ਤਾਂ ਕਾਮੇਡੀ ਹੈ, ਯੋਗਰਾਜ ਜੀ ਦੇ ਨਾਲ ਨੋਕ ਝੋਕ ਹੈ ਕਾਫੀ ਜ਼ਿਆਦਾ, ਔਰ ਫਿਰ ਭੂਤਾਂ ਜਿਹਾਂ ਦਾ ਵੀ ਸਿਲਸਿਲਾ ਸ਼ੁਰੂ ਹੋ ਜਾਂਦਾ। ਇੱਕ ਜੰਗਲ 'ਚ ਵੀ ਅਸੀਂ ਫਸ ਜਾਂਦੇ ਹਾਂ, ਸਾਨੂੰ ਰਾਹ ਰਸਤੇ ਨਹੀਂ ਲੱਭਦੇ, ਅਤੇ ਉਹ ਬੜੀਆਂ ਚੀਜ਼ਾਂ ਨੇ ਜਿਹੜੀਆਂ ਮਜ਼ੇਦਾਰ ਨੇ। ਅਸੀਂ ਕੰਮ ਕਰਦਿਆਂ ਬੜਾ ਇੰਜੋਏ ਕੀਤਾ ਅਤੇ ਮੈਨੂੰ ਲੱਗਦਾ ਕਿ ਤੁਸੀਂ ਵੀ ਸਾਰੇ ਜਾਣੇ ਬਹੁਤ ਪਸੰਦ ਕਰੋਗੇ।
ਤੁਹਾਡਾ ਹਰ ਰੋਲ ਫੇ।
ਇਹਦੇ ਵਿੱਚ ਹੈ ਤਾਂ ਬੇਸਿਕਲੀ ਕਿਉਂਕਿ ਮੈਂ ਕਰੈਕਟਰ ਆਰਟਿਸਟ ਹਾਂ ਅਤੇ ਕਿਸੇ ਦੀ ਮਾਂ ਬਣੂੰਗੀ, ਕਿਸੇ ਦੀ ਪਤਨੀ ਬਣੂੰਗੀ, ਹੈ ਨਾ। ਤਾਂ ਸੁਖੀ ਚਾਹਲ ਜੀ ਤੇ ਆਪੋਜ਼ਿਟ ਹੈ ਮੈਂ, ਉਹਨਾਂ ਦੀ ਮਦਰ ਦਾ ਰੋਲ ਹੈਗਾ ਅਤੇ ਰੌਸ਼ਨ ਦੀ ਮਦਰ ਦਾ, ਸੁਖੀ ਚਾਹਲ ਜੀ ਦੀ ਵਾਈਫ ਦਾ ਔਰ ਰੋਸ਼ਨ ਦੀ ਮਦਰ ਦਾ ਰੋਲ ਹੈਗਾ। ਔਰ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਕਿ ਅਸੀਂ ਅਜੀਬ ਜਿਹੇ ਫੰਡਿਆਂ ਦੇ ਵਿੱਚ ਫਸ ਜਾਂਦੇ ਹਾਂ ਸਾਰੇ ਪਿੰਡ ਵਾਲੇ, ਫਿਰ ਰਲ ਕੇ ਉਹਨਾਂ ਚੋਂ ਨਿਕਲਦੇ ਹਾਂ ਅਤੇ ਉੱਥੇ ਬਹੁਤ ਕਮੇਡੀ ਹੈਗੀ ਆ। ਸਾਰੇ ਸੀਕੁਐਂਸ ਜਿਹੜੇ ਨੇ ਬੜੇ ਕੋਮਿਕ ਨੇ।